ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੀ ਕਹਿੰਦੇ ਹੋਵੋਗੇ, ਭੈਣ ਤੂੰ ਕੀ ਕਰਦੀ ਰਹਿੰਦੀ ਸਾਰਾ ਦਿਨ, ਤੇਰਾ ਭਾਂਡਿਆਂ ਦਾ ਢੇਰ ਜਮ੍ਹਾਂ ਹੀ ਰਹਿੰਦਾ। ਕੀ ਕਰਾਂ, ਕੰਮ ਧੋਨੀ ਤਾਂ ਧੋਨੀ ਆ। ਜਦੋਂ ਸਵੇਰੇ ਉੱਠਦੀ ਆ, ਰਾਤ ਦੇ ਧੋਤੇ ਹੁੰਦੇ ਆ, ਉਹ ਸੈੱਟ ਕਰਦੀ ਹੈ ਨਾ, ਉਹਨਾਂ ਨੂੰ ਸੈੱਟ ਕਰਨ ਤੋਂ ਬਾਅਦ ਕੰਮ ਤੋਂ ਆਉਂਦੀ ਆ, ਸ਼ਾਮ ਦੇ ਕੁਕਿੰਗ ਦੇ ਭਾਂਡੇ ਹੋ ਜਾਂਦੇ ਆ ਨਾ, ਉਹ ਸੈੱਟ ਕਰਦੀ ਆ। ਬਸ ਪੁੱਛੋ ਨਾ ਵੀ, ਮੈਨੂੰ ਤੇ ਲੱਗਦਾ ਕਿ ਮੇਰੇ ਨਾ ਭਾਂਡੇ ਜਿਹੜੇ ਆ ਨਾ, ਇਹ ਤਾਂ ਮੇਰੀ ਨਾ ਜ਼ਿੰਦਗੀ ਬਣ ਗਿਆ। ਭਾਂਡਿਆਂ ਨੇ ਤਾਂ ਮੇਰੇ ਨਾਲ ਕੁਛ ਖਾਸਾ ਹੀ ਪਿਆਰ ਪਾ ਪੂ ਲਿਆ ਏ ਵੀ ਇਹ ਮੇਰਾ ਨਾ ਖਹਿੜਾ ਛੱਡਦੇ ਨੇ ਤੇ ਨਾ ਮੈਂ ਇਹਨਾਂ ਦਾ ਖਹਿੜਾ ਛੱਡਦੀ ਆ। ਬਸ ਜੀ ਫਿਰ ਦੇਖ ਲਓ, ਸਾਰਾ ਦਿਨ ਭਾਂਡੋ ਭਾਂਡੀ ਹੋਈ ਰਹਿੰਦੀ ਆ। ਭਾਂਡਿਆਂ ਤੋਂ ਆ ਜਾਈਏ ਪਿਆਜ਼ ਤੇ। ਅੱਜ ਆਪਾਂ ਕੀ ਬਣਾਉਣਾ? ਸਬਜ਼ੀਆਂ ਵਾਲੇ ਚੌਲ, ਜਿਹਨੂੰ ਕਿ ਕਹਿ ਦਿੰਦੇ ਨੇ ਪੁਲਾਓ ਰਾਈਸ, ਸਬਜ਼ੀਆਂ ਵਾਲੇ ਪੁਲਾਓ, ਵੈਜੀਟੇਬਲ ਪੁਲਾਓ, ਠੀਕ ਆ। ਤੁਸੀਂ ਵੀ ਦੱਸਿਓ ਤੁਹਾਡੇ ਕੀ ਕੀ ਕਹਿੰਦੇ ਆ, ਠੀਕ ਹੈ। ਤੇ ਆਪਾਂ ਨੂੰ ਇਹ ਪੁਲਾਓ ਸ਼ਲਾਓ ਤਾਂ ਇੱਥੇ ਆ ਕੇ ਪਤਾ ਲੱਗੇ, ਆਪਾਂ ਤਾਂ ਨਿੱਕੇ ਹੁੰਦਿਆਂ ਤੋਂ ਇਹੀ ਸੁਣਿਆ ਸੀ। ਤੇ ਸਬਜ਼ੀਆਂ ਵਾਲੇ ਚੌਲ ਬਣਾ ਲਓ, ਔਰ ਰਾਤ ਦੀਆਂ ਬਣੀਆਂ ਵਧੀਆ ਵਧੀਆ ਮਾਵਾਂ ਸਬਜ਼ੀਆਂ ਵੀ ਪਾ ਦਿੰਦੀਆਂ ਹੁੰਦੀਆਂ, ਕੋਈ ਵੱਡੀ ਗੱਲ ਨਹੀਂ ਹੈਗੀ। ਇੱਥੇ ਨਾ ਇੱਕ ਫਾਇਦਾ ਜ਼ਰੂਰ ਹੈ, ਮੈਂ ਤੁਹਾਨੂੰ ਦੱਸਾਂ। ਇੱਥੇ ਜਿਵੇਂ ਹੁਣ ਆਹ ਮੰਨ ਲਓ ਫਰੋਜ਼ਨ ਸਬਜ਼ੀਆਂ, ਵੈਸੇ ਹਾਲਾਂਕਿ ਇਹ ਹੈਲਥੀ ਤੇ ਨਹੀਂ ਨੇ, ਤੇ ਫਰੋਜ਼ਨ ਸਬਜ਼ੀਆਂ ਮਿਲ ਜਾਂਦੀਆਂ। ਜਿਵੇਂ ਹੁਣ ਮੈਨੂੰ ਅੱਜ ਮੈਂ ਬੜੀ ਥੱਕੀ ਜਿਹੀ ਪਈ ਸੀ ਤੇ ਤੁਹਾਨੂੰ ਪਤਾ ਹੀ ਆ, ਖਾਣਾ ਬਣਾਏ ਬਿਨਾਂ ਤਾਂ ਆਪਾਂ ਛੁੱਟੀ ਹੋ ਨਹੀਂ ਸਕਦੀ, ਕਿਉਂ ਸਵੇਰੇ ਕੰਮਾਂ ਤੇ ਖਾਣਾ ਲੈ ਕੇ ਜਾਣਾ ਹੁੰਦਾ। ਸੋ ਇਸੇ ਕਰਕੇ ਆਪਾਂ ਨੂੰ ਡੇਲੀ ਖਾਣਾ ਜਿਹੜਾ ਉਹ ਬਣਾਉਣਾ ਹੀ ਪੈਂਦਾ। ਤੇ ਅੱਜ ਝਟਪਟ ਹਫਤੇ 'ਚ ਇੱਕ ਦਿਨ ਤੇ ਮੈਂ cheating ਕਰਦੀ ਕਰਦੀ ਹਾਂ। cheating ਮਤਲਬ ਕਿ ਫਟਾਫਟ ਵਾਲਾ ਜਿਹੜਾ ਖਾਣਾ ਨਾ, ਉਹ ਬਣਾ ਦਿੰਦੀ ਹੁੰਦੀ ਹਾਂ। ਤੇ ਅੱਜ ਮੈਂ ਸੋਚਿਆ ਵੀ ਕਿਉਂ ਨਾ ਅੱਜ ਨਾ ਵੈਜੀਟੇਬਲ ਜਿਹੜਾ ਪੁਲਾਓ ਆ ਉਹੀ ਬਣਾ ਦੇਵਾਂ, ਤਾਂ ਜੋ ਮੇਰਾ ਵੀ ਕੰਮ ਸੌਖਾ ਤੇ ਸਵੇਰੇ ਲੰਚ ਦਾ ਵੀ ਹੋ ਜਾਊ, ਕਿਉਂਕਿ ਬਾਹਰੋਂ ਵੀ ਲੰਚ ਖਾਂਦੇ ਆ ਨਾ, ਪੱਚੀ ਤੀਹ ਡਾਲਰ ਦਾ ਲੰਚ ਪੈ ਜਾਂਦਾ, ਠੀਕ ਆ। ਫਿਰ ਉਨੀ ਜਿਹੜੀ ਕੁਆਂਟਿਟੀ ਉਹ ਨਹੀਂ ਹੁੰਦੀ, ਕੁਆਂਟਿਟੀ ਫਿਰ ਉਹਦੀ ਥੋੜ੍ਹੀ ਦੀ ਥੋੜ੍ਹੀ ਰਹਿ ਜਾਂਦੀ ਆ। ਤੇ ਹੁਣ ਆਪਣੇ ਵਰਗਿਆਂ ਨੂੰ ਆ ਉਹ ਤੇ ਸਬਰ ਆਉਂਦਾ ਨਹੀਂ ਆ। ਮੇਰੀ ਗੱਲ ਨਹੀਂ ਕਰਦੀ ਮੈਂ, ਜਗਦੀਪ ਦੀ ਗੱਲ ਕਰਦੀ ਹਾਂ, ਕਿਉਂਕਿ ਫਿਰ ਉਹ ਗੱਲ ਨਹੀਂ ਬਣਦੀ। ਉਹਨਾਂ ਨੂੰ ਰਹਿੰਦਾ ਅੱਛਾ ਉਹ ਮੈਕਡੋਨਲਡ ਸ਼ਕਡੋਨਲਡ ਜਿਹੇ ਨਹੀਂ ਮੇਰੇ ਤੋਂ ਖਾਧੇ ਜਾਂਦੇ। ਇੱਕ ਉਹ ਇਹ ਵੀ ਚੀਜ਼ ਹੋ ਜਾਂਦੀ, ਉਹ ਇਹ ਵੀ ਇਹ ਨਹੀਂ ਆ ਵੀ ਜ਼ਰੂਰੀ ਵੀ ਉਹ ਬਾਹਰ ਦਾ ਖਾ ਹੀ ਨਹੀਂ ਸਕਦੇ, ਖਾ ਸਕਦੇ ਆ। ਪ੍ਰੋਬਲਮ ਪਤਾ ਕੀ ਹੁੰਦੀ ਆ? ਜਦੋਂ ਬੰਦੇ ਟਰੱਕਾਂ ਦਾ ਕੰਮ ਕਰਦੇ ਨਾ, ਕਈ ਵਾਰਾਂ ਨਾ ਐਸੀ ਕਿਸੇ ਜੋਬ 'ਤੇ ਹੁੰਦੇ ਆ ਕਿ ਟਾਈਮ ਹੀ ਨਹੀਂ ਮਿਲਦਾ ਕਿ ਉਹ ਰਸਤੇ ਦੇ ਵਿੱਚ ਜਿਹੜਾ ਔਫ ਆ ਉਹ ਲੈ ਸਕਣ, ਬ੍ਰੇਕ ਲੈ ਸਕਣ। ਕਈ ਵਾਰੀ ਤਾਂ ਜਾਂਦੇ ਜਾਂਦੇ ਰਾਹਾਂ 'ਚ ਹੀ ਖਾਂਦੇ ਆ। ਵੈਸੇ ਜਿੰਨਾ ਜਿੰਨਾ ਭੈਣਾਂ ਭਰਾਵਾਂ ਦੇ ਭੈਣ ਭਰਾ ਬਾਹਰ ਟਰੱਕ ਚਲਾਉਂਦੇ ਹੋਣਗੇ, ਉਹਨਾਂ ਨੂੰ ਇਹ ਚੀਜ਼ਾਂ ਪਤਾ ਹੋਣਗੀਆਂ। ਕਈ ਤਾਂ ਹੁਣ ਦੇਖੋ ਲੰਬੀਆਂ ਜੋਬਾਂ 'ਤੇ ਜਾਂਦੇ ਨੇ, ਚਾਰ ਚਾਰ ਪੰਜ ਪੰਜ ਦਿਨ ਦਾ ਸਫ਼ਰ ਕਰਦੇ ਨੇ, ਉਹ ਤਾਂ ਹਫ਼ਤੇ ਹਫ਼ਤੇ ਦਾ ਖਾਣਾ ਘਰੋਂ ਪਕਾ ਕੇ ਲੈ ਕੇ ਜਾਂਦੇ ਆ। ਇਹ ਬਾਹਰਲਿਆਂ ਦੇ ਵੈਸੇ ਕਮਾਈਆਂ ਤਾਂ ਜ਼ਰੂਰ ਸਾਨੂੰ ਦਿਖਦੀਆਂ, ਪਰ ਉਹਨਾਂ ਦੀਆਂ ਔਖਿਆਈਆਂ ਨਹੀਂ ਦਿਖਦੀਆਂ। ਕਮਾਈਆਂ ਤਾਂ ਹਿਸਾਬ ਉੱਥੇ ਕੁ ਉੱਥੇ ਹੀ ਆ। ਦੇਖੋ ਗੱਲ ਪਤਾ ਕੀ ਹੁੰਦੀ, ਜਦੋਂ ਅਸੀਂ ਇੰਡੀਆ ਜਾਂਦੇ ਨਾ, ਸਾਡੇ ਕੋਲ ਹੁੰਦਾ ਫ੍ਰੀ ਟਾਈਮ, ਅਸੀਂ ਜਿਹੜੀ ਇੱਥੋਂ ਦੀ ਸੱਚਾਈ ਆ, ਉਹ ਤਾਂ ਇੰਡੀਆ ਵਾਲਿਆਂ ਨੂੰ ਦਿਖਾਉਂਦੇ ਨਹੀਂ। ਅਸੀਂ ਬਸ ਬ੍ਰਾਂਡਡ ਕੱਪੜੇ ਪਾ ਲਏ ਜੀ, ਬ੍ਰਾਂਡਡ ਜੁੱਤੇ ਪਾ ਲਏ ਜੀ, ਘੁੰਮ ਲਿਆ ਜੀ, ਫਿਰ ਲਿਆ ਤੇ ਚਲੋ ਜੀ, ਲੋਕਾਂ ਨੇ ਸਾਨੂੰ ਵੇਖ ਲਿਆ ਤੇ ਉਹਨਾਂ ਨੇ ਸਾਡੇ ਮਜ਼ੇ ਲੈ ਲਏ। ਉਹਨਾਂ ਨੂੰ ਲੱਗਿਆ ਬਈ ਇਹ ਤਾਂ ਪੈਸੇ ਬੜਾ ਕਮਾਉਂਦੇ ਨੇ, ਇਹਨਾਂ ਵਰਗਾ ਤਾਂ ਅਮੀਰ ਹੀ ਕੋਈ ਨਹੀਂ ਹੈਗਾ। ਪਰ ਅਸਲ ਸੱਚਾਈ ਉਹ ਨਹੀਂ ਨਾ ਹੁੰਦੀ, ਅਸਲ ਸੱਚਾਈ ਕੁਛ ਹੋਰ ਹੀ ਹੁੰਦੀ ਹੈ। ਲਓ ਜੀ, ਕਰਦੇ ਕਰਾਂਦੇ ਨਾ ਆਪਾਂ ਨੂੰ ਇੱਕ ਹੋਰ ਚੀਜ਼ ਲੱਭ ਹੀ ਗਈ। ਮੈਂ ਤਾਂ ਸੋਚਿਆ ਸੀ ਅੱਜ ਮਟਰ ਹੈ ਨਹੀਂ ਗੇ, ਕੀ ਕਰੂੰਗੀ, ਪਰ ਸ਼ੁਕਰ ਕਰੋ ਕਿ ਆਹ ਮੂੰਗਫਲੀ ਦੇ ਜਿਹੜੇ ਫਰੋਜ਼ਨ ਦਾਣੇ ਆ ਨਾ, ਇਹ ਵੀ ਇੱਥੇ ਚਲੋ ਸ਼ੁਕਰ ਆ ਵੀ ਕੱਢੇ ਕਢਾਏ ਜੇ ਮਿਲ ਜਾਂਦੇ ਆ। ਇਹ ਪਏ ਸੀ। ਫਿਰ ਉਹ ਸਬਜ਼ੀਆਂ ਵੀ ਥੋੜ੍ਹੀਆਂ ਨੇ ਨਾ, ਮੈਨੂੰ ਧਿਆਨ ਹੀ ਨਹੀਂ ਰਿਹਾ ਐਰਕੀ, ਦੇਖਿਆ ਹੀ ਨਹੀਂ ਮੈਂ। ਆਪਣਾ ਜਿਹੜਾ ਮਟੀਰੀਅਲ ਆ ਨਾ, ਸਬਜ਼ੀਆਂ ਵੀ ਨੇ ਥੋੜ੍ਹੀਆਂ, ਠੀਕ ਆ, ਛੱਲੀਆਂ ਦੇ ਦਾਣੇ ਵੀ ਨੇ ਥੋੜ੍ਹੇ, ਮਤਲਬ ਹੈ ਤਾਂ ਵੱਧ ਨੇ, ਫਿਰ ਬਾਹਲੇ ਨਾ ਛੱਲੀ ਛੱਲੀ ਜਿਹੀ ਮੱਕੀ ਦੇ ਦਾਣੇ ਦਾਣੇ ਜਿਹੇ ਹੋ ਜਾਣਗੇ। ਤੇ ਮੈਂ ਸੋਚਿਆ ਫਿਰ ਐਂ ਕਰਦੀ ਹਾਂ, ਵਿੱਚ ਥੋੜ੍ਹੇ ਜਿਹੇ ਆਲੂ ਪਾ ਲੈਂਦੀ, ਕਿਉਂਕਿ ਆਲੂ ਤਾਂ ਤੁਹਾਨੂੰ ਪਤਾ ਆਪਣੇ ਐਸੀ ਕੋਈ ਸਬਜ਼ੀ ਹੁੰਦੀ ਨਹੀਂ ਜਿਹਦੇ 'ਚ ਆਪਾਂ ਨਾ ਪਾਈਏ। ਕਰਨਾ ਕਰਾਉਣਾ ਕੀ ਆ, ਆਪਾਂ ਸਾਰੇ ਪਾਸੇ ਆਪਦੇ ਹਿਸਾਬ ਨਾਲ ਚੱਲ ਪੈਂਦੀ ਹਾਂ, ਕਿਉਂਕਿ ਨਾ ਜਦੋਂ ਸਾਨੂੰ ਪਤਾ ਨਾ, ਜਦੋਂ ਸਾਡੀ ਜ਼ਿੰਮੇਵਾਰੀ ਹੈ ਨਾ ਸਾਰੇ ਟੱਬਰ ਦਾ ਢਿੱਡ ਭਰਨ ਦੀ, ਤੇ ਫਿਰ ਸਾਨੂੰ ਜੋ ਵੀ ਸੌਖਾ ਲੱਗੂ, ਜੋ ਵੀ ਮਿਲੂਗਾ, ਉਹ ਸਬਜ਼ੀਆਂ 'ਚ ਤਾਂ ਪਾਵਾਂਗੇ ਹੀ ਨਾ। ਹੁਣ ਅਕਸਰ ਫੈਮਿਲੀ ਦਾ ਹੀ ਫਾਇਦਾ ਸੋਚਦੇ ਹਾਂ ਅਸੀਂ, ਕਿਹੜਾ ਕੋਈ ਨੁਕਸਾਨ ਸੋਚਦੇ, ਨਾਲ ਦੀ ਨਾਲ ਬੱਚਤ ਵੀ ਕਰਦੀ ਆ। ਹੁਣ ਕਿੰਨੀ ਵੱਡੀ ਗੱਲ ਸੋਚਣ ਵਾਲੀ ਆ, ਅੱਜ ਕਿੰਨੀ ਬੱਚਤ ਕਰਤੀ ਆਪਾਂ। ਵਾਧੂ ਘਾਟੂ ਜਿੰਨੀਆਂ ਸਬਜ਼ੀਆਂ ਪਈਆਂ ਸੀ ਸਾਰੀਆਂ ਚੱਕ ਕੇ ਆਪਾਂ ਇਹਦੇ 'ਚ ਪਾ ਦਿੱਤੀਆਂ ਨੇ, ਤੇ ਚੱਲ ਨਾਲੇ ਇਹਦੇ ਨਾਲ ਥੋੜ੍ਹੇ ਰੰਗੀਨ ਜਿਹੇ ਬਣ ਜਾਣਗੇ ਪੁਲਾਓ ਜਿਹੜੇ, ਹਨਾ। ਮੈਂ ਨਾ ਮੈਨੂੰ ਕਿਸੇ ਦਾ ਨਾ ਇੱਕ ਕਮੈਂਟ ਆਇਆ, ਕਮੈਂਟ ਕੀ ਆਇਆ ਕਿ ਕਹਿੰਦੇ ਤੂੰ ਆਪਦੇ ਦਿਲ ਦੀਆਂ ਗੱਲਾਂ ਤਾਂ ਸ਼ੇਅਰ ਕਰਦੀ ਸਾਰਿਆਂ ਦੇ ਨਾਲ ਕਿਉਂਕਿ ਤੈਨੂੰ ਪੈਸੇ ਆਉਂਦੇ ਆ। ਮੈਨੂੰ ਇਹ ਭਲਾ ਦੱਸੋ, ਜ਼ਿੰਦਗੀ 'ਚ ਐਸਾ ਕਿਹੜਾ ਬੰਦਾ ਹੈਗਾ ਵੀ ਜਿਹਨੂੰ ਪੈਸਾ ਆਉਂਦਾ ਚੰਗਾ ਨਹੀਂ ਲੱਗਦਾ? ਮੈਂ ਵੀ ਤਾਂ ਇਸੇ ਦੁਨੀਆ ਦਾ ਇਨਸਾਨ ਆ। ਤੇ ਇਹ ਗੱਲ ਬਿਲਕੁਲ ਨਹੀਂ ਹੈਗੀ ਕਿ ਮੈਂ ਪੈਸਾ ਕਮਾਉਣ ਲਈ ਤੁਹਾਨੂੰ ਫਿਰ ਇਹ ਚੀਜ਼ ਤੁਸੀਂ ਮੈਨੂੰ ਦੇਖ ਕੇ ਸਮਝੀ ਹੀ ਨਹੀਂ। ਅਸਲ 'ਚ ਕੀ ਆ ਕਿ ਮੈਂ ਜ਼ਿੰਦਗੀ 'ਚ ਇਕੱਲਾਪਨ ਬਹੁਤ ਦੇਖਿਆ ਤੇ ਮੈਨੂੰ ਮੇਰੇ ਭਰਾ ਨੇ ਇਸ ਪਾਸੇ ਲਾਇਆ ਕਿ ਤੇਰੇ ਦਿਮਾਗ 'ਚ ਜਿਹੜਾ ਡਿਪਰੈਸ਼ਨ ਤੂੰ ਇੰਨਾ ਰਹੀ ਆ, ਉਹਦੇ ਤੋਂ ਬਚਣ ਲਈ ਤੇਰੇ ਕੋਲ ਇੱਕ ਇੱਕੋ ਤਰੀਕਾ। ਤੇਰੇ ਮਨ 'ਚ ਹੁਣ ਕੀ ਰਹਿੰਦਾ ਕਿ ਤੂੰ ਹਰ ਵੇਲੇ ਸੋਚਦੀ ਮੈਂ ਨਵੀਂ ਨਵੀਂ ਕੋਈ ਵੀਡੀਓ ਸੋਚਾਂ, ਮੈਂ ਨਵਾਂ ਨਵਾਂ ਕੋਈ ਡਿਸ਼ ਲੱਭਾਂ, ਮੈਂ ਬਣਾਵਾਂ। ਅਸਲ ਮੈਂ ਮੇਰਾ ਦਿਮਾਗ ਨੂੰ ਬਿਜ਼ੀ ਕੀਤਾ। ਤੁਸੀਂ ਮੇਰੀ ਉਹ ਰੀਜ਼ਨ ਨਹੀਂ ਦੇਖਿਆ। ਪੈਸਾ ਕਮਾਉਣ ਨੂੰ ਮੈਂ ਆਸਟ੍ਰੇਲੀਆ ਵਰਗੀ ਕੰਟਰੀ 'ਚ ਬੈਠੀ ਹਾਂ, ਮੈਂ ਪੈਸਾ ਨਹੀਂ ਕਮਾ ਸਕਦੀ? ਪਰ ਉਹਦੇ ਉੱਤੇ ਨਾ ਕਿਸੇ ਨੇ ਰਿਪਲਾਈ ਵੀ ਕੀਤਾ, ਬਹੁਤ ਧੰਨਵਾਦ ਉਹ ਵੀਰ ਭਰਾ ਦਾ ਜਾਂ ਭੈਣ ਦਾ ਜਿਹਨੇ ਵੀ ਉਹਨੂੰ ਕਮੈਂਟ ਕੀਤਾ।
ਪੈਸੇ ਕਮਾਉਣ ਲਈ ਹਰ ਕੋਈ ਆਪਦੇ ਦੁੱਖੜੇ ਨਹੀਂ ਸੁਣਾਉਂਦਾ, ਹਰ ਕੋਈ ਆਪਦੇ ਦਿਲ ਦੀਆਂ ਗੱਲਾਂ ਨਹੀਂ ਕਰਦਾ। ਔਰ ਉਹ ਵੀ ਤੁਹਾਨੂੰ ਮੈਂ ਉਹ ਗੱਲਾਂ ਐਜ਼ it is ਦੱਸਦੀ ਹਾਂ, ਉਹ 'ਚ ਮਿਰਚ ਮਸਾਲੇ ਲਾ ਕੇ ਨਹੀਂ ਦੱਸਦੀ। ਅਸਲ ਮੇ ਮੈਨੂੰ ਤੁਸੀਂ ਆਪਣੀ ਫੈਮਿਲੀ ਵਾਂਗ ਲੱਗਦੇ ਹੋ। ਮੈਨੂੰ ਲੱਗਦਾ ਤੁਹਾਡੇ ਨਾਲ ਗੱਲਾਂ ਕਰਕੇ ਨਾ ਮੇਰਾ ਜਿਹੜਾ ਦਿਨ ਆ ਉਹ ਵਧੀਆ ਹੋ ਜਾਂਦਾ, ਅਤੇ ਰੋਜ਼ ਦੀਆਂ ਜਿੰਨੀਆਂ ਘਟਨਾ ਵਾਪਰੀਆਂ ਹੁੰਦੀਆਂ, ਮੈਨੂੰ ਤਾਂ ਚੰਗਾ ਲੱਗਦਾ ਤੁਹਾਡੇ ਨਾਲ ਸ਼ੇਅਰ ਕਰਨਾ। ਜਿਵੇਂ ਤੁਸੀਂ ਉੱਦਣ ਇੱਕ ਦਿਨ ਕਿਸੇ ਨੇ ਪੁੱਛਿਆ ਸੀ ਕਿ ਭੈਣੇ ਤੂੰ ਇੱਥੇ ਸਿਲੰਡਰ ਕਾਹਤੋਂ ਭਰਾਉਂਦੀ ਆ, ਇੱਥੇ ਤਾਂ ਪਾਈਪਲਾਈਨ ਲੱਗੀ ਹੁੰਦੀ ਆ। ਹਾਂਜੀ, ਪਾਈਪਲਾਈਨ ਲੱਗੀ ਹੁੰਦੀ ਆ, ਸਾਡੇ ਵੀ ਲੱਗੀ ਹੋਈ ਆ, ਅੰਦਰ ਜਿਹੜੀ ਗੈਸ ਆ ਉਹ ਆਉਂਦੀ ਆ। ਪਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਜਿਹੜੀ ਜ਼ਿਆਦਾਤਰ ਕੁਕਿੰਗ ਆ ਬਾਹਰ ਕਰਦੀ ਹਾਂ, ਕਿਉਂਕਿ ਜਿਹੜੀ ਆਪਣੀ ਇੰਡੀਅਨ ਕੁਕਿੰਗ ਆ ਨਾ, ਇਹਦਾ ਇੱਕੋ ਹੀ ਮਸਲਾ ਹੈ ਕਿ ਇਹ ਸਾਡੇ ਮਿਰਚ ਮਸਾਲੇ ਵਗੈਰਾ ਹੁੰਦੇ ਅਤੇ ਇੱਥੇ ਦੀਆਂ ਫਿਰ ਆਹ ਚਿੱਟੀਆਂ ਕੰਧਾਂ ਨੂੰ ਲੱਗ ਜਾਂਦੇ ਆ, ਅਤੇ ਫਿਰ ਤੁਹਾਨੂੰ ਪਤਾ ਆਪਣੇ ਬੌਂਡ ਵਗੈਰਾ 'ਤੇ ਬੜਾ ਰਿਸਕ ਪੈਂਦਾ। ਸੋ ਇਸ ਕਰਕੇ ਜਿਹੜੀ ਮੈਂ ਕੁਕਿੰਗ ਸਾਰੀ ਬਾਹਰ ਕਰਦੀ, ਅਤੇ ਬਾਹਰ ਕੁਕਿੰਗ ਕਰਨ ਦੇ ਲਈ ਨਾ ਮੈਨੂੰ ਜਿਹੜਾ ਸਿਲੰਡਰ ਆ ਉਹ ਭਰਾਉਣਾ ਪੈਂਦਾ, ਕਿਉਂਕਿ ਬਾਹਰ ਚੁੱਲ੍ਹਾ ਹੀ ਰੱਖਿਆ ਹੋਇਆ। ਸੋ ਇਸ ਕਰਕੇ ਮੈਂ ਜਿਹੜਾ ਸਿਲੰਡਰ ਆ ਭਰਾ ਕੇ ਲਿਆਉਂਦੀ। ਅਤੇ ਇੱਕ ਹੋਰ ਤੁਹਾਨੂੰ ਉਹਦਾ ਵੱਡਾ ਫਾਇਦਾ ਦੱਸਾਂ। ਅੱਜ ਦੇਖੋ, ਅੱਜ ਨਾ ਇੱਥੇ ਬਲੈਕ ਆਊਟ ਹੋ ਗਿਆ ਸਾਰੇ, ਮੀਂਹ ਹਨੇਰੀ ਇੰਨੀ ਕੁ ਜ਼ਿਆਦਾ ਆ ਗਈ, ਇੰਨੇ ਦਰਖਤ ਟੁੱਟ ਗਏ, ਸਾਰੇ ਪਾਸੇ ਲਾਈਟ ਚਲ ਗਈ। ਅੱਜ ਮੇਰੇ ਵੀ ਇੱਕ ਫਰੈਂਡ ਦੇ ਘਰ, ਉਹ ਕਹਿੰਦੇ ਕਿ ਸਾਡੇ ਤਾਂ ਮਨਦੀਪ ਲਾਈਟ ਨਹੀਂ ਹੈਗੀ ਅਤੇ ਤੇਰੇ ਕੋਲ ਤਾਂ ਘਰੇ ਸਿਲੰਡਰ ਹੁੰਦੇ ਆ, ਅਤੇ ਤੂੰ ਐਂ ਕਰ ਸਾਨੂੰ ਸਿਲੰਡਰ ਦੇ ਦੇ, ਚੁੱਲ੍ਹਾ ਦੇ ਦੇ, ਵੀ ਅਸੀਂ ਤਾਂ ਅੱਜ ਘਰੇ ਖਾਣਾ ਬਣਾ ਲੈਂਦੇ। ਮੈਂ ਕਿਹਾ ਹਾਂ, ਮੇਰੇ ਕੋਲ ਤਾਂ ਵੈਸੇ ਵੀ ਹੁੰਦਾ ਕਿ ਮੈਂ ਇੱਕ ਛੋਟਾ ਜਿਹਾ ਨਾ ਚੁੱਲ੍ਹਾ ਲੈ ਕੇ ਰੱਖਿਆ ਹੋਇਆ ਬਾਹਰ ਅੰਦਰ ਜਾਣ ਵਾਸਤੇ, ਜਦੋਂ ਕਿਤੇ ਪਿਕਨਿਕ ਪੁਕਨਿਕ ਕਦੇ ਜਾਓ। ਐਸੇ ਤਾਂ ਕਦੇ ਜਾਂਦੇ ਨਹੀਂ, ਪਰ ਮੈਨੂੰ ਆਦਤ ਆ ਚੀਜ਼ਾਂ ਉਹੀ ਜਮ੍ਹਾਂ ਕਰਨ ਦੀ, ਅਤੇ ਉਹ ਲਿਆ ਕੇ ਰੱਖਿਆ ਹੋਇਆ। ਮੈਂ ਕਿਹਾ ਤੁਸੀਂ ਉਹ ਲੈ ਜਾਓ, ਤੁਹਾਡਾ ਸਰ ਜੂ, ਕਿਉਂਕਿ ਮੈਨੂੰ ਵੀ ਕੁਕਿੰਗ ਕਰਨੀ, ਅਤੇ ਜਾਂ ਫਿਰ ਐਂ ਕਰੋ ਮੈਂ ਫਟਾਫਟ ਆਪਦਾ ਕੁਛ ਬਣਾ ਲੈਂਦੀ, ਤੁਸੀਂ ਆਇਓ ਅਤੇ ਤੁਸੀਂ ਲੈ ਜਿਓ। ਅਤੇ ਵੇਖੋ ਇਸ ਤਰ੍ਹਾਂ ਇਹਨਾਂ ਚੀਜ਼ਾਂ ਦੇ ਵੀ ਫਾਇਦੇ ਹੁੰਦੇ ਆ। ਅਤੇ ਮੇਰੇ ਵੱਲੋਂ ਤਾਂ ਮੈਨੂੰ ਇਹੀ ਰਹਿੰਦਾ ਕਿ ਅਗਲੇ ਦਾ ਵੀ ਭਲਾ ਹੋਵੇ। ਭਾਂਡਿਆਂ ਦਾ ਖੜਕਾ, ਓ ਮਾਈ ਗੋਡ, ਭਾਂਡੇ ਵੀ ਨਾ ਮੈਨੂੰ ਤਾੜ ਤਾੜ ਕਰਦੇ ਨੇ, ਲੱਗਦਾ ਇਹਨਾਂ ਦੀ ਵੀ ਕਈ ਡਾਢੀ ਮੇਰੇ ਨਾਲ ਨਾਰਾਜ਼ਗੀ ਏ, ਪਰ ਚਲੋ ਕੋਈ ਨਾ, ਕੀ ਕਰ ਸਕਦੇ ਹਾਂ।
ਤੁਸੀਂ ਵੀ ਸੋਚਦੇ ਹੋਣੇ ਅੱਜ ਭੈਣ ਕੀ ਖਾ ਕੇ ਲੱਗੀ, ਅੱਜ ਤੇ ਬਾਹਲੀਆਂ ਹੀ ਗੱਲਾਂ ਸੁਣਾਈ ਜਾਂਦੇ ਆ। ਮੂਡ ਦੀ ਗੱਲ ਹੁੰਦੀ ਹੈ, ਦਿਲ ਦੁਖੀ ਹੋਵੇ ਤਾਂ ਫਿਰ ਮੈਂ ਗੱਲਾਂ ਬਹੁਤ ਕਰਦੀ ਹਾਂ। ਸੋ ਪਹਿਲਾਂ ਤਾਂ ਮੈਂ ਪੈਨ ਲਿਆ ਕੇ ਬਾਹਰ ਧਰਿਆ, ਬਾਹਰ ਲਿਆ ਕੇ ਮੈਂ ਇਹਦੇ 'ਚ ਪਾਇਆ ਬਟਰ, ਕਿਉਂਕਿ ਪੁਲਾਓ ਰਾਈਸ ਬਣਾਉਣੇ ਸੀ, ਤੇ ਮੈਂ ਬਟਰ ਪਾ ਕੇ, ਜੀਰਾ ਪਾ ਕੇ, ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਪਾ ਦਿੱਤੀਆਂ ਇਹਦੇ ਵਿੱਚ। ਅਤੇ ਬਾਅਦ 'ਚੋਂ ਮੈਨੂੰ ਰਿਅਲਾਈਜ਼ ਹੋਇਆ ਕਿ ਇਹ ਤਾਂ ਪੂਰੀ ਡਾਰਕ ਹੈ ਇੱਥੇ, ਮਤਲਬ ਕਿ ਪੂਰਾ ਹਨੇਰਾ ਇੱਥੇ ਤੇ ਪੂਰੀ ਤਰ੍ਹਾਂ ਦਿਖਾਈ ਨਹੀਂ ਦਿੰਦਾ ਪਿਆ, ਅਤੇ ਤੁਹਾਨੂੰ ਤੇ ਸਾਰਿਆਂ ਨੂੰ ਇਹ ਸਹੀ ਤਰ੍ਹਾਂ ਪਤਾ ਹੀ ਨਹੀਂ ਲੱਗਣਾ ਕਿ ਮੈਂ ਕਰ ਕਰਾ ਕੀ ਰਹੀ ਸੀ। ਅਤੇ ਫਿਰ ਮੈਂ ਕੀ ਚੁੱਕਿਆ, ਚੁੱਕੀ ਕੜਾਹੀ ਚੁੱਕ ਕੇ ਲਿਆ ਕੇ ਅੰਦਰ ਰੱਖਤੀ।
ਅੰਦਰ ਆ ਕੇ ਵੇਖੋ ਕਿੰਨਾ ਚਾਨਣ ਚਾਨਣ ਹੈ ਨਾ, ਕਿੰਨਾ ਵਧੀਆ ਲੱਗਦਾ ਪਿਆ। ਐਟਲੀਸਟ ਸਾਨੂੰ ਖੁੱਲ੍ਹਾ ਖੁੱਲ੍ਹਾ ਸਾਰਾ ਕੁਛ ਦਿਖਦਾ ਪਿਆ ਹੈ ਨਾ। ਫਿਰ ਮੈਂ ਪਾਏ ਪਿਆਜ਼। ਪਿਆਜ਼ ਤੁਹਾਨੂੰ ਪਤਾ ਆਪਾਂ ਲੰਬੇ ਲੰਬੇ ਇਹਦੇ ਲਈ ਕੱਟ ਲਏ ਸੀਗੇ। ਅਤੇ ਪਿਆਜ਼ ਕੱਟਣ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਟਮਾਟਰ ਅਤੇ ਫਿਰ ਜਿਹੜੀਆਂ ਸਬਜ਼ੀਆਂ ਸਬਜ਼ੀਆਂ ਤਾਂ ਮੇਰੇ ਕੋਲ ਬਹੁਤ ਹੀ ਮਤਲਬ ਕਿ ਥੋੜ੍ਹੀਆਂ ਥੋੜ੍ਹੀਆਂ ਸੀ ਅਤੇ ਬਹੁਤ ਅਲੱਗ ਅਲੱਗ ਤਰ੍ਹਾਂ ਦੀਆਂ ਸੀ। ਸੋਚੋ ਇਹ ਕਿ ਮੈਂ ਕੁੱਲ ਮਿਲਾ ਕੇ ਜਿੰਨਾ ਕੁਛ ਘਰੇ ਪਿਆ ਸੀ ਨਾ, ਚੱਕ ਚਕਾ ਕੇ ਸਾਰਾ ਅੱਜ ਪੁਲਾਓ 'ਚ ਬਣ ਪਾ ਦਿੱਤਾ। ਅਤੇ ਬਸ ਇਹਦਾ ਨਾਂ ਹੀ ਬੜਾ ਸੋਹਣਾ ਸੀ, ਪੁਲਾਓ ਰਾਈਸ, ਵੈਜ ਪੁਲਾਓ ਰਾਈਸ। ਅਤੇ ਉਹ ਸਮਝ ਕੇ ਜਗਦੀਪ ਕਹਿੰਦੇ, ਅੱਛਾ ਵੈਜ ਪੁਲਾਓ ਬਣਾਇਆ, ਇਹ ਕੋਈ ਖਾਸੀ ਵਧੀਆ ਡਿਸ਼ ਹੋਣੀ ਆ। ਮੈਂ ਕਿਹਾ ਹਾਂਜੀ ਹਾਂਜੀ ਜਨਾਬ, ਬਹੁਤ ਹੀ ਵਧੀਆ ਡਿਸ਼ ਆ, ਤੁਸੀਂ ਤਾਂ ਇਹੋ ਜਿਹੀ ਡਿਸ਼ ਕਦੇ ਖਾਧੀ ਵੀ ਨਹੀਂ ਹੋਣੀ। ਕਹਿੰਦੇ ਅੱਛਾ ਚੱਲ ਠੀਕ ਆ, ਫਿਰ ਮੈਂ ਆਉਂਦਾ। ਹੁੰਦਾ ਕੀ, ਜਗਦੀਪ ਜਦੋਂ ਕੰਮ ਤੋਂ ਆ ਜਾਂਦੇ ਨਾ, ਤੁਹਾਨੂੰ ਪਤਾ ਆਪਾਂ ਨੂੰ ਕਮਾਈਆਂ ਦੀ ਬੜੀ ਲੋੜ ਆ, ਉਹ ਆ ਕੇ ਫਿਰ ਊਬਰ ਈਟ ਕਰਨ ਚਲੇ ਜਾਂਦੇ। ਅਤੇ ਇਹਦੇ ਵਿੱਚ ਮੈਂ ਪਾਏ ਟਮਾਟਰ। ਟਮਾਟਰਾਂ ਨਾਲ ਵੇਖੋ ਕਿੰਨੀ ਰੰਗੀਨ ਬਣ ਗਈ। ਇਸ ਤੋਂ ਵੀ ਜ਼ਿਆਦਾ ਮੇਰੀ ਸਬਜ਼ੀ ਨੇ ਰੰਗੀਨ ਪਤਾ ਕਿੱਦਾਂ ਬਣਨਾ? ਜਦੋਂ ਮੈਂ ਇਹਦੇ 'ਚ ਪਾਉਣੇ ਆਲੂ, ਜਦੋਂ ਮੈਂ ਇਹਦੇ 'ਚ ਪਾਉਣੀਆਂ ਸਬਜ਼ੀਆਂ, ਇਹਨੇ ਤੇ ਰੰਗੀਨ ਰੰਗੀਨ ਅਤੇ ਰੰਗ ਬਰੰਗੀ ਸਬਜ਼ੀ ਤੇ ਵੈਸੇ ਵੀ ਖਾਣ ਨੂੰ ਸੋਹਣੀ ਲੱਗਦੀ ਹੈ, ਕਿੰਨੀ ਸੋਹਣੀ ਸੋਹਣੀ ਸਬਜ਼ੀ ਬਣ ਜਾਂਦੀ ਹੈ। ਅਤੇ ਇਹ ਤੇ ਬਣਨੀ ਸੀ ਪੁਲਾਓ ਰਾਈਸ, ਅਤੇ ਮੱਕੀ ਨੇ ਤੇ ਇਹਨੂੰ ਵੈਸੇ ਹੀ ਚਾਰ ਚੰਨ ਲਾ ਦੇਣੇ ਸੀ, ਅਤੇ ਸਬਜ਼ੀਆਂ ਨੇ ਇਹਨੂੰ ਹੋਰ ਰੰਗੀਨ ਕਰ ਦਿੱਤਾ ਅਤੇ ਰੰਗ ਹੈ ਵੀ ਰੰਗ ਬਰੰਗੇ ਸੀ। ਗਾਜਰਾਂ ਤੇ ਜਮਾਂ ਹੀ ਲਾਲ ਲਾਲ, ਅਤੇ ਨਾਲ ਸੀਗੀਆਂ ਗੋਭੀ ਅਤੇ ਨਾਲ ਸੀ ਬਰੋਕਲੀ। ਲੈ ਬਰੋਕਲੀ ਮੈਨੂੰ ਵੀ ਇੱਥੇ ਹੀ ਆ ਕੇ ਪਹਿਲੀ ਵਾਰ ਪਤਾ ਲੱਗਾ, ਇੰਡੀਆ ਮੈਨੂੰ ਨਹੀਂ ਪਤਾ ਵੀ ਬਰੋਕਲੀ ਨਾਮ ਦੀ ਵੀ ਕੋਈ ਸਬਜ਼ੀ ਹੁੰਦੀ ਹੈ। ਬਰੋਕਲੀ ਕੀ, ਹਰੇ ਰੰਗ ਦੀ ਗੋਭੀ, ਹਰੇ ਰੰਗ ਦੀ ਗੋਭੀ ਤੇ ਉਹਨੂੰ ਕਹਿ ਦਿੰਦੇ ਬਰੋਕਲੀ। ਤੇ ਵੈਸੇ ਉਹ ਵੈਸੇ ਸਿਹਤਮੰਦ ਬਹੁਤ ਹੁੰਦੀ ਆ, ਮਤਲਬ ਕਿ ਚੰਗੀ ਹੁੰਦੀ ਸਿਹਤ ਲਈ, ਬਾਹਲੀ ਵਧੀਆ ਹੁੰਦੀ ਆ। ਸੋ ਉਹ ਖਾ ਲੈਣੀ ਚਾਹੀਦੀ ਆ। ਜਿਵੇਂ ਅੱਜ ਮੈਂ ਤੁਹਾਨੂੰ ਦੱਸਿਆ ਨੀ, ਸਾਡੇ ਅੱਜ ਹੋ ਗਿਆ ਬਲੈਕ ਆਊਟ, ਅਤੇ ਉੱਥੇ ਸਾਡੀ ਏਜ ਕੇਅਰ ਦੇ ਵਿੱਚ ਬਰੋਕਲੀ ਬਰੂਕਲੀ ਤਾਂ ਬਾਹਲੀ ਬਣਦੀ ਆ, ਉਹ ਬੁੱਢਿਆਂ ਨੂੰ ਬਾਹਲੀ ਖਵਾਈ ਜਾਂਦੀ ਆ, ਕਿਉਂਕਿ ਉਹ ਕਹਿੰਦੇ ਇਹਨਾਂ ਦੀ ਜਿਹੜੇ ਹਾਰਮੋਨ ਮਤਲਬ ਕਿ ਬੋਡੀ ਹੈ ਨਾ ਕਮਜ਼ੋਰ ਹੁੰਦੀ ਆ, ਅਤੇ ਉਹਨਾਂ ਨੂੰ ਗਾਜਰਾਂ ਗੂਜਰਾਂ, ਬੀਨਸ ਜਿਹਨੂੰ ਆਪਾਂ ਫਲੀਆਂ ਕਹਿ ਦਿੰਦੇ, ਇਹ ਸਾਰਾ ਕੁਛ ਨਾ ਬੋਇਲ ਕਰਕੇ ਅਤੇ ਇਹੀ ਸਾਰਾ ਕੁਛ ਖਵਾਉਂਦੇ ਨੇ। ਅਤੇ ਮੱਕੀ ਦੇ ਦਾਣੇ ਵੀ ਬਾਹਲੇ ਵਧੀਆ ਲੱਗਦੇ ਨੇ। ਅਤੇ ਮੈਂ ਤਾਂ ਅੱਜ ਚੱਕ ਕੇ ਪੁਲਾਏ ਦੇ ਵਿੱਚ ਪਾ ਦਿੱਤੇ, ਅਤੇ ਉੱਤੋਂ ਮੈਂ ਪਾ ਤੇ ਕਾਜੂ, ਦੇ ਵਿੱਚ ਮੈਂ ਪਾ ਤੀ ਮੂੰਗਫਲੀ, ਅਤੇ ਇਹਦੇ 'ਚ ਮੈਂ ਹੋਰ ਚਾਰ ਚੰਨ ਲਾ ਤੇ। ਫਿਰ ਤੁਹਾਨੂੰ ਪਤਾ ਰਹਿੰਦਾ ਹੁੰਦਾ ਆਪਣੇ ਮਸਾਲੇ, ਮਸਾਲਿਆਂ ਨੇ ਤਾਂ ਹੋਰ ਵੀ ਇਹਨੂੰ ਗੁੱਡ ਕਰ ਦੇਣਾ ਹੈ। ਵੀਡੀਓ ਥੋੜ੍ਹੀ ਜਿਹੀ ਮੈਂ ਫਾਸਟ ਮੋਡ 'ਤੇ ਬਣਾ ਰਹੀ, ਇਸ ਲਈ ਇਹਦੇ ਵਿੱਚ ਮੈਂ ਜਿਹੜੇ ਸਾਰੀਆਂ ਜਿਹੜੇ ਸੀ ਨਮਕ, ਮਿਰਚ, ਹਲਦੀ ਅਤੇ ਜਿਹੜਾ ਕੋਰੀਐਂਡਰ ਕੁਮਿਨ ਜਿਹੜੇ ਸਬਜ਼ੀਆਂ 'ਚ ਮੈਂ ਪਾਉਂਦੀ ਨਾ, ਸਭ ਕੁਛ ਮੈਂ ਇਹਦੇ 'ਚ ਪਾ ਦਿੱਤਾ ਸੀ। ਅਤੇ ਉੱਪਰ ਪਾਏ ਸੀ ਮੈਂ ਕਾਜੂ ਬਦਾਮ, ਕਿਉਂਕਿ ਮੈਂ ਚਾਹੁੰਦੀ ਸੀ ਮੇਰੀ ਸਬਜ਼ੀ ਦੀ ਜਿਹੜੀ ਸ਼ਕਲ ਹੈ ਨਾ ਉਹ ਬਾਹਲੀ ਸੋਹਣੀ ਬਣੇ। ਮਾਫ ਕਰਿਓ, ਬਾਰ-ਬਾਰ ਮੇਰੇ ਮੂੰਹੋਂ ਸਬਜ਼ੀਆਂ ਹੀ ਨਿਕਲਦੀ। ਪੁਲਾਓ ਰਾਈਸ, ਇਹਦੇ ਵਿੱਚ ਮੈਂ ਬਾਸਮਤੀ ਰਾਈਸ ਯੂਜ਼ ਕੀਤੇ ਸੀਗੇ, ਅਤੇ ਜਿਹੜੇ ਮਸਾਲੇ ਸੀ ਉਹ ਆਪਣੇ ਜਿਹੜੇ ਘਰੇ ਹੁੰਦੇ ਉਹ ਪਾਏ, ਅਤੇ ਨਾਲ ਮੈਂ ਬਣਾ ਦਿੱਤਾ ਜਗਦੀਪ ਹੁਣਾਂ ਨੂੰ ਤਾਂ ਆਹ ਹਰਾ ਧਨੀਆ ਪਾ ਕੇ ਅਤੇ ਬੂੰਦੀ ਪਾ ਕੇ ਮੈਂ ਬਣਾ ਦਿੱਤਾ ਉਹਨਾਂ ਦੇ ਲਈ ਵਧੀਆ ਜਿਹਾ ਦਹੀਂ। ਮੈਂ ਕਿਹਾ ਦਹੀਂ ਦੇ ਨਾਲ ਹੋਣਾ ਬੜਾ ਜ਼ਰੂਰੀ ਆ, ਕਿਉਂਕਿ ਇਹ ਜਿਹੜੇ ਰਾਈਸ ਆ ਇਕੱਲੇ ਨਹੀਂ ਖਾਧੇ ਜਾਂਦੇ, ਸੁੱਕੀ ਸੁੱਕੀ ਚੀਜ਼ ਦੀ ਆਪਾਂ ਨੂੰ ਆਦਤ ਨਹੀਂ ਹੁੰਦੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਮੇਰੇ ਵਲੋਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਮੈਨੂੰ ਇਹਦੇ ਨਾਲ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲਦੀ ਆ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ? ਜੇ ਲਾਈਕ ਸ਼ੇਅਰ ਨਹੀਂ ਵੀ ਕਰਨਾ, ਕਮੈਂਟ ਕਰ ਦਿਆ ਕਰੋ, ਮੈਨੂੰ ਵਧੀਆ ਲੱਗਦਾ ਤੁਹਾਡੇ ਕਮੈਂਟ ਪੜ੍ਹਨੇ। Thank you.